ਜੁੜੇ ਹੋਏ ਨੇ। ਜੀ ਵਿਕਰਮ ਜੀ, ਕਿਸ ਤਰ੍ਹਾਂ ਵੇਖਦੇ ਹੋ ਕੁੰਵਰ ਵਿਜੇ ਪ੍ਰਤਾਪ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ?
ਆ ਦੇਖੋ, ਕੁੰਵਰ ਵਿਜੇ ਪ੍ਰਤਾਪ ਜੀ ਨੂੰ ਸਾਡੀ ਪਾਰਟੀ ਨੇ ਬੜੀ ਇੱਜ਼ਤ ਦਿੱਤੀ, ਉਹਨਾਂ ਨੂੰ ਐਮਐਲਏ ਬਣਾਇਆ, ਟਿਕਟ ਦਿੱਤੀ, ਲੇਕਿਨ ਆਪਾਂ ਦੇਖ ਹੀ ਰਹੇ ਹਾਂ ਕਿ ਕੁੰਵਰ ਵਿਜੇ ਪ੍ਰਤਾਪ ਜੀ ਹਰ ਗੱਲ ਦੇ ਵਿੱਚ ਪਾਰਟੀ ਵਿਰੋਧੀ ਗੱਲਾਂ ਕਰ ਜਾਂਦੇ ਸੀਗੇ। ਤੇ ਜਦੋਂ ਹੁਣ ਵਿਕਰਮ ਮਜੀਠੀਆ ਦੇ ਖਿਲਾਫ ਇੱਕ ਵੱਡਾ ਐਕਸ਼ਨ ਹੋਇਆ ਔਰ ਬਹੁਤ ਵੱਡੇ ਜਿਹੜਾ ਹੈ ਜੀ ਕਰਪਸ਼ਨ ਦੇ ਮਾਮਲੇ ਸਾਹਮਣੇ ਆਏ, ਇੱਕ ਸੌ ਇਕਤਾਲੀ ਕਰੋੜ ਦਾ ਆਪਾਂ ਦੇਖਿਆ ਕਿ ਕਿੱਦਾਂ ਕੈਸ਼ ਜਮ੍ਹਾਂ ਹੋ ਰਿਹਾ ਬਿਨਾਂ ਸੋਰਸ ਤੋਂ, ਤੇ ਪੰਜ ਸੌ ਚਾਲੀ ਕਰੋੜ ਦਾ ਟੋਟਲ ਜਿਹੜਾ ਹੈ ਜੀ ਵਿਜੀਲੈਂਸ ਨੇ ਦੱਸਿਆ। ਤੇ ਉਸ ਤੋਂ ਬਾਅਦ ਕੁੰਵਰ ਵਿਜੇ ਪ੍ਰਤਾਪ ਜੀ ਮਜੀਠੀਆ ਦੇ ਹੱਕ 'ਚ ਬੋਲਣ ਦੀ ਗੱਲ ਕਰਦੇ ਆ। ਪਾਰਟੀ ਤਾਂ ਪੰਜਾਬ ਦੇ ਵਿੱਚੋਂ ਨਸ਼ਿਆਂ ਨੂੰ ਖਤਮ ਕਰਨਾ ਚਾਹੁੰਦੀ ਹੈ, ਅਸੀਂ ਨਸ਼ਿਆਂ ਦੇ ਵਿਰੁੱਧ ਯੁੱਧ ਕਰ ਰਹੇ ਹਾਂ, ਤੇ ਜਿਨ੍ਹਾਂ ਦੇ ਉੱਤੇ ਇਦਾਂ ਦੇ ਇਲਜ਼ਾਮ ਲੱਗਦੇ ਆ ਉਹਨਾਂ ਦੇ ਹੱਕ 'ਚ ਗੱਲ ਕਰਕੇ ਕੁੰਵਰ ਵਿਜੇ ਪ੍ਰਤਾਪ ਜੀ ਨੇ ਕੋਈ ਹੋਰ ਰਾਹ ਨਹੀਂ ਛੱਡਿਆ। ਤੇ ਪੋਲੀਟੀਕਲ ਅਫੇਅਰਸ ਕਮੇਟੀ ਨੇ ਉਹਨਾਂ ਦੀ ਇਨਡਿਸਿਪਲਿਨ ਦੀਆਂ ਕਾਰਵਾਈਆਂ ਨੂੰ ਦੇਖਦੇ ਹੋਏ, ਪਾਰਟੀ ਵਿਰੋਧੀ ਗੱਲਾਂ ਨੂੰ ਦੇਖਦੇ ਹੋਏ ਉਹਨਾਂ ਨੂੰ ਪਾਰਟੀ ਚੋਂ ਕੱਢਿਆ, ਕਿਉਂਕਿ ਸਾਡੀ ਪਾਰਟੀ ਇਨਡਿਸਿਪਲਿਨ ਕਿਸੇ ਵੀ ਹਾਲਤ 'ਚ ਬਰਦਾਸ਼ਤ ਨਹੀਂ ਕਰਦੀ।
ਜੀ
ਔਰ ਸਾਡੇ ਲਈ ਪੰਜਾਬ ਪਹਿਲਾਂ ਹੈ, ਪੰਜਾਬ ਦੀ ਜਵਾਨੀ ਪਹਿਲਾਂ ਹੈ, ਪੰਜਾਬ ਦੇ ਲੋਕਾਂ ਦੀ ਸਿਹਤ ਪਹਿਲਾਂ ਹੈ। ਪੰਜਾਬ ਦੇ ਵਿੱਚ ਅਸੀਂ ਕਰਪਸ਼ਨ ਦੇ ਔਰ ਨਸ਼ਿਆਂ ਦੇ ਖਿਲਾਫ ਜਿਹੜਾ ਯੁੱਧ ਛੇੜਿਆ ਹੋਇਆ ਹੈ ਉਹਨੂੰ ਅਸੀਂ ਕਾਮਯਾਬ ਕਰਨਾ ਹੈ, ਸੋ that ਕਿ ਸਾਡਾ ਪੰਜਾਬ ਮੁੜ ਉਦਾਂ ਹੀ ਤਰੱਕੀ ਦੀਆਂ ਲੀਹਾਂ ਤੇ ਚੱਲ ਸਕੇ।
ਜੀ ਵਿਕਰਮ ਜੀ, ਕੀ ਇਹ ਪਾਰਟੀ ਦੇ ਅੰਦਰ ਇੱਕ ਮੈਸੇਜ ਦੇਣ ਦੀ ਵੀ ਕੋਸ਼ਿਸ਼ ਕੀਤੀ ਗਈ ਆ? ਕਿਉਂਕਿ ਸਤਾਈ ਦੇ ਵਿੱਚ ਚੋਣਾਂ ਨੇ, ਉਸ ਤੋਂ ਬਾਅਦ ਕਈ ਵਾਰ ਡਿਸਪਲਿਨ ਕ੍ਰੀਏਟ ਕਰਨਾ ਹੁੰਦਾ ਪਾਰਟੀ ਦੇ ਵਿੱਚ, ਕਈ ਵਾਰ ਕੋਈ ਵਿਰੋਧ ਕਰਨ ਵਾਲਾ ਵੀ ਹੁੰਦਾ, ਤੇ ਲੱਗਦਾ ਵੀ ਇੱਕ ਪਾਰਟੀ ਨੇ ਡਿਸਪਲਿਨ ਕ੍ਰੀਏਟ ਕਰਨ ਦੇ ਲਈ ਇੱਕ ਮੈਸੇਜ ਦਿੱਤਾ ਹੈਗਾ?
ਦੇਖੋ, ਪਾਰਟੀ ਦੇ ਵਿੱਚ ਅਗਰ ਮੰਨ ਲਓ ਤੁਸੀਂ ਸਾਡੇ ਪਾਰਟੀ ਦੇ ਕਿਸੇ ਫੈਸਲੇ ਦੇ ਨਾਲ ਤੁਹਾਨੂੰ ਲੱਗਦਾ ਹੈ ਕਿ ਤੁਹਾਡਾ ਕੋਈ ਡਿਫਰੈਂਟ ਵਿਊ ਹੈ, ਤੇ ਤੁਸੀਂ ਪਾਰਟੀ ਦੇ ਅੰਦਰ ਰਹਿ ਕੇ ਗੱਲ ਕਰ ਸਕਦੇ ਹੋ, ਪਾਰਟੀ ਦੇ ਵਿੱਚ ਦੱਸ ਸਕਦੇ ਹੋ ਕਿ ਇਹਦੇ ਪ੍ਰਤੀ ਮੈਂ ਇਹ ਸੋਚ ਰੱਖਦਾ। ਪਰ ਜਦੋਂ ਤੁਸੀਂ ਸਰਕਾਰ ਦੇ ਜਾਂ ਪਾਰਟੀ ਦੇ ਲੋਕ ਹਿਤੈਸ਼ੀ ਕੰਮਾਂ ਦੀ ਨੁਕਤਾਚੀਨੀ ਕਰੋਗੇ, ਲੋਕਾਂ ਨੂੰ ਰਾਹਤ ਪਹੁੰਚਾਉਣ ਵਾਲੇ ਕੰਮਾਂ ਦੀ ਵੀ ਨੁਕਤਾਚੀਨੀ ਕਰੋਗੇ, ਜਦੋਂ ਤੁਸੀਂ ਨਸ਼ਿਆਂ ਦੇ ਜਿਹੜੇ ਵੱਡੇ ਵੱਡੇ ਮਗਰਮੱਛ ਹੈ, ਜਦੋਂ ਸਰਕਾਰ ਉਹਨਾਂ ਤੇ ਐਕਸ਼ਨ ਲੈਂਦੀ ਹੈ ਤੇ ਤੁਸੀਂ ਸਰਕਾਰ ਦੇ ਐਕਸ਼ਨ ਤੇ ਵੀ ਨੁਕਤਾਚੀਨੀ ਕਰੋਗੇ, ਤੇ ਫਿਰ ਪਾਰਟੀ ਹੋਰ ਕੀ ਕਰੇਗੀ? ਇਹ ਲੋਕਾਂ ਨੇ ਸਾਰਿਆਂ ਨੇ ਦੇਖਿਆ ਕਿ ਕੁੰਵਰ ਵਿਜੇ ਪ੍ਰਤਾਪ ਜੀ ਨੇ ਪਹਿਲਾਂ ਵੀ ਕੁਝ ਬਿਆਨਾਤ ਐਸੇ ਦਿੱਤੇ, ਪਰ ਉਸ ਤੋਂ ਬਾਵਜੂਦ ਵੀ ਪਾਰਟੀ ਨੇ ਲੀਨੀਐਂਟ ਵਿਊ ਰੱਖਿਆ ਕਿ ਚਲੋ ਜਿਹੜਾ ਹੈ ਕੁੰਵਰ ਵਿਜੇ ਪ੍ਰਤਾਪ ਜੀ ਇੱਕ ਪੜ੍ਹੇ ਲਿਖੇ ਇੱਕ ਆਫੀਸਰ ਰਹੇ ਹੈ, ਤੇ ਉਹ ਪਰ ਜਦੋਂ ਹੁਣ ਵਿਕਰਮ ਮਜੀਠੀਆ ਦੇ ਮੁੱਦੇ ਦੇ ਉੱਤੇ ਐਡਾ ਵੱਡਾ ਜਿਹੜਾ ਹੈ ਜੀ ਇੱਕ ਵਿਜੀਲੈਂਸ ਨੇ ਸਕੈਮ ਕੱਢ ਕੇ ਦਿੱਤਾ ਕਿ ਕਿੰਨੇ ਕਰੋੜਾਂ ਦੀ ਉੱਥੇ ਜਿਹੜਾ ਹੈ ਜੀ ਗਲਤ ਲੈਣ ਦੇਣ ਹੋਇਆ, ਜਿਨ੍ਹਾਂ ਦਾ ਸੋਰਸ ਨਹੀਂ ਪਤਾ ਲੱਗ ਰਿਹਾ, ਤੇ ਫਿਰ ਤੁਸੀਂ ਉਸ ਉਸ ਜਗ੍ਹਾ ਆ ਕੇ ਵੀ ਐਦਾਂ ਦੇ ਬਿਆਨਾਤ ਦੇ ਰਹੇ ਹੋ ਜੋ ਕਿ ਵਿਕਰਮ ਮਜੀਠੀਆ ਦੇ ਕੰਮਾਂ ਨੂੰ ਕਿਤੇ ਨਾ ਕਿਤੇ ਛੁਪਾਉਣ ਦੀ ਗੱਲ ਕਰਦੇ ਆ, ਤੇ ਫਿਰ ਤਾਂ ਤੁਸੀਂ ਕਾਰਵਾਈ ਬਣਦੀ ਹੈ। ਔਰ ਪਾਰਟੀ ਨੇ, ਪੋਲੀਟੀਕਲ ਅਫੇਅਰਸ ਕਮੇਟੀ ਨੇ ਬਹੁਤ ਸੋਚ ਸਮਝ ਕੇ ਇੱਕ ਵਾਜਬ ਕਾਰਵਾਈ ਕੀਤੀ ਹੈ।
ਵਿਕਰਮ ਜੀ, ਕਾਰਨ ਕੀ ਲੱਗਦਾ? ਲਗਾਤਾਰ ਜਦੋਂ ਆਪਾਂ ਉਹਨਾਂ ਦੇ ਪੋਸਟਾਂ ਦੇਖਦੇ ਆ, ਕਈ ਵਾਰ ਪਾਰਟੀ ਦੇ ਫੈਸਲੇ ਦੇ ਵਿੱਚ ਉਹ ਪੋਸਟਾਂ ਜਿਹੜੀਆਂ ਜਾਂ ਉਹਨਾਂ ਦੇ ਬਿਆਨ ਆਉਂਦੇ ਰਹੇ ਆ, ਕਾਰਨ ਕੀ ਲੱਗਦਾ ਜਿਹੜੇ ਹੁਣ ਤੱਕ ਉਹਨਾਂ ਦੇ ਬਿਆਨ ਸਾਹਮਣੇ ਆਉਂਦੇ ਰਹੇ ਆ? ਕਿ ਜਿਵੇਂ ਤੁਸੀਂ ਵੀ ਕਿਹਾ ਕਿ ਪਾਰਟੀ ਪਲੇਟਫਾਰਮ ਤੇ ਗੱਲ ਹੋ ਸਕਦੀ ਸੀ, ਪਰ ਉਹਨਾਂ ਨੇ ਰਸਤਾ ਦੂਸਰਾ ਚੁਣਿਆ, ਕਾਰਨ ਕੀ ਲੱਗਦਾ ਇਸ ਪਿੱਛੇ?
ਦੇਖੋ ਦੇਖੋ, ਮੈਂ ਇੱਕ ਚੀਜ਼ ਕਹਿੰਦਾ ਹੁੰਦਾ ਕਿ ਸੰਤੁਸ਼ਟੀ ਬਹੁਤ ਜ਼ਰੂਰੀ ਹੁੰਦੀ ਹੈ। ਬੰਦੇ ਦੀ ਲਾਲਸਾ ਜਿਹੜੀ ਹੈ ਨਾ ਜੀ, ਉਹ ਬੰਦੇ ਤੋਂ ਗਲਤ ਕੋਈ ਬਿਆਨ ਜਾਂ ਗੱਲਾਂ ਕਰਾ ਜਾਂਦੀ ਹੈ, ਤੇ ਬੰਦੇ ਨੂੰ ਡਿਸਪਲਿਨ ਦੇ ਵਿੱਚ ਰਹਿੰਦੇ ਹੋਏ ਪਾਰਟੀ ਦੀ ਬਿਹਤਰੀ ਲਈ ਕੰਮ ਕਰਨਾ ਚਾਹੀਦਾ। ਤੇ ਜਦੋਂ ਪਾਰਟੀ ਸੱਤਾ ਦੇ ਵਿੱਚ ਆ ਜਾਂਦੀ ਹੈ ਤੇ ਉਸ ਟਾਈਮ ਤਾਂ ਬਹੁਤ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਅਸੀਂ, ਕਿਉਂਕਿ ਅਸੀਂ ਪੂਰੇ ਪੰਜਾਬ ਨੂੰ ਸੇਧ ਦੇਣੀ ਹੈ, ਅਸੀਂ ਪੂਰੇ ਪੰਜਾਬ ਨੂੰ ਸਹੀ ਰਸਤੇ ਤੇ ਲਿਜਾਣਾ ਹੈ, ਤੇ ਉੱਥੇ ਆ ਕੇ ਆਪਣੀ ਹੀ ਪਾਰਟੀ ਦੇ ਖਿਲਾਫ, ਆਪਣੀ ਹੀ ਸਰਕਾਰ ਦੇ ਖਿਲਾਫ, ਉਹ ਵੀ ਬੇਬੁਨਿਆਦ ਤੇ ਆਧਾਰਹੀਨ ਗੱਲਾਂ ਦੇ ਆਧਾਰ ਤੇ ਬਿਆਨਾਤ ਦੇ ਦੇਣਾ, ਉਹ ਕਿਸੇ ਤਰੀਕੇ ਨਾਲ ਵੀ ਜਾਇਜ਼ ਨਹੀਂ ਠਹਿਰਾਇਆ ਜਾ ਸਕਦਾ।
ਜੀ, ਤਾਂ ਬਹੁਤ ਬਹੁਤ ਸ਼ੁਕਰੀਆ ਜੀ।
ਹਾਂਜੀ।
ਤਾਂ ਬਿਲਕੁਲ ਜਿਵੇਂ ਬਿਆਨ ਸਾਹਮਣੇ ਆਇਆ ਜੋ ਆਮ ਆਦਮੀ ਪਾਰਟੀ ਦੇ ਬੁਲਾਰੇ ਨੇ ਵਿਕਰਮ ਪਾਸੀ, ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਕਈ ਵਾਰ ਲਾਲਸਾਵਾਂ ਜਿਹੜੀਆਂ ਕਾਫੀ ਵੱਡੀਆਂ ਹੁੰਦੀਆਂ ਨੇ, ਤਾਂ ਅਜਿਹੇ ਦੇ ਵਿੱਚ ਉਹਨਾਂ ਨੂੰ ਪਾਰਟੀ ਪਲੇਟਫਾਰਮ ਤੇ ਗੱਲ ਕਰਨੀ ਚਾਹੀਦੀ ਸੀ। ਹਾਲਾਂਕਿ ਜੇਕਰ ਕੁੰਵਰ ਵਿਜੇ ਪ੍ਰਤਾਪ ਦੀ ਗੱਲ ਕੀਤੀ ਜਾਵੇ ਤਾਂ ਅਕਸਰ ਜਿਹੜੇ ਉਹਨਾਂ ਦੇ ਬਿਆਨ ਸਾਹਮਣੇ ਆਉਂਦੇ ਸੀਗੇ, ਸੋਸ਼ਲ ਮੀਡੀਆ ਪੋਸਟਾਂ ਜਿਹੜੀਆਂ ਉਹ ਸਾਹਮਣੇ ਆਉਂਦੀਆਂ ਸੀਗੀਆਂ ਕਿ ਕਿਤੇ ਨਾ ਕਿਤੇ ਜੋ ਪਾਰਟੀ ਦੇ ਵਿਰੋਧ ਦੇ ਵਿੱਚ ਸੀਗੀਆਂ, ਤਾਂ ਅਜਿਹੇ ਦੇ ਵਿੱਚ ਪੋਲੀਟੀਕਲ ਅਫੇਅਰ ਕਮੇਟੀ ਦੇ ਵੱਲੋਂ ਇਹ ਵੱਡਾ ਐਕਸ਼ਨ ਲਿਆ ਗਿਆ ਕਿ ਕੁੰਵਰ ਵਿਜੇ ਪ੍ਰਤਾਪ ਨੂੰ ਪੰਜ ਸਾਲਾਂ ਦੇ ਲਈ ਪਾਰਟੀ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ।
ਤੁੰਗ ਵਾਲਾਂ ਦੀਆਂ।